ਅੱਜ ਅਸੀਂ Canberra ਦੇ ਹਯਾਤ ਹੋਟਲ ਦੇ ਬਿਲਕੁਲ ਸਾਹਮਣੇ ਵਾਲੀ ਦਿਲ ਦੀ ਜਗ੍ਹਾ, ਜਿੱਥੇ ਕੁਦਰਤ ਤੇ ਸੱਭਿਆਚਾਰ ਇਕੱਠੇ ਲੈਂਦੇ ਨੇ ਸਾਹ। ਜੀ ਹਾਂ, ਅੱਜ ਅਸੀਂ ਆਏ ਗੱਲ ਕਰਾਂਗੇ, ਦਿਖਾਵਾਂਗੇ ਤੁਹਾਨੂੰ ਚਾਈਨੀਜ਼ ਸੱਭਿਆਚਾਰ ਦੀ ਇੱਕ ਝਲਕ। ਹਾਂਜੀ, ਇਹ ਹੈਗਾ Beijing Garden, ਜੋ ਕਿ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਚੀਨੀ ਕਲਾ ਦੀ ਇੱਕ ਨਜ਼ਾਕਤ ਨੂੰ ਜਿਹੜਾ ਦਰਸਾਉਂਦਾ ਹੈਗਾ। ਬਹੁਤ ਸੋਹਣੇ ਸੋਹਣੇ ਚੀਜ਼ਾਂ ਨੇ ਜਿਹੜੇ ਇੱਥੇ ਬਣੀਆਂ ਹੋਈਆਂ ਨੇਗੀਆਂ। ਆ ਦੇਖੋ ਤੁਸੀਂ, ਰੈੱਡ ਕਲਰ ਦੇ ਵਿੱਚ ਇਹ ਇੱਕ ਜਿਹੜਾ ਹੈਗਾ ਗੇਟ ਬਣਿਆ ਹੋਇਆ ਹੈਗਾ। ਹਾਂਜੀ, ਅੱਗੇ ਅੱਗੇ ਘੁੰਮਦੇ ਘੁੰਮਦੇ ਅਸੀਂ ਨੀਚੇ ਉਤਰ ਰਹੇ ਸੀਗੇ ਪੌੜੀਆਂ ਤੇ ਇੱਥੇ ਹਰ ਇੱਕ ਚੀਜ਼ ਜਿਹੜੀ ਚਾਈਨੀਜ਼ ਸੱਭਿਆਚਾਰ ਨੂੰ ਦਰਸਾਉਂਦੀ ਹੈ ਤੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਬਣੀ ਹੋਈ ਹੈਗੀ। ਆ ਦੇਖੋ, ਡਿਜ਼ਾਈਨ ਨੇ ਜਿਹੜੇ ਪੌੜੀਆਂ ਦੇ, ਇਹ ਵੀ ਆਰਕੀਟੈਕਚਰ ਦੀ ਇੱਕ ਝਲਕ ਨੂੰ ਦਿਖਾਉਂਦੇ ਨੇਗੇ ਚਾਈਨੀਜ਼ ਸੱਭਿਆਚਾਰ ਦੀ ਨੂੰ। ਇੱਥੇ ਵੀ ਇਹਨਾਂ ਨੇ ਆਹ ਚੀਜ਼ ਵੀ ਇੱਕ ਸਪੈਸ਼ਲ ਡਿਜ਼ਾਈਨ ਕੀਤੀ ਹੋਈ ਹੈ। ਹਵਾ ਦੀ ਠੰਡੀ ਝਲਕ, ਹਰਿਆਲੀ, ਚੀਨੀ ਸਟਾਈਲ ਦੀ ਇਹ ਜਗ੍ਹਾ, ਸਭ ਚੀਜ਼ਾਂ ਮਿਲ ਕੇ ਜਿਹੜੇ ਨੇ ਜਗ੍ਹਾ ਨੂੰ ਹੋਰ ਵੀ ਬਣਾਉਂਦੇ ਨੇਗੇ ਖਾਸ। ਆਰਕ ਦੇ ਹੇਠਾਂ ਬੈਠ ਕੇ ਝੀਲਾਂ ਵੱਲ ਤੱਕਣ ਦਾ ਸਕੂਨ, ਜੋ ਕਿ ਸ਼ਬਦਾਂ ਦੇ ਵਿੱਚ ਨਹੀਂ ਹੁੰਦਾ ਹੈ ਬਿਆਨ। ਤੁਰਦੇ ਤੁਰਦੇ ਅਸੀਂ ਕਾਫੀ ਅੱਗੇ ਨਿਕਲ ਚੁੱਕੇ ਸੀਗੇ ਤੇ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਦੇਖਣ ਨੂੰ ਮਿਲੀਆਂ ਤੇ ਇਹ ਜਗ੍ਹਾ ਤੇ ਅਸੀਂ ਬੈਠ ਬੈਠ ਕੇ ਅਸੀਂ ਸ਼ਾਂਤੀ ਤੇ ਹਰਿਆਲੀ ਦਾ ਆਨੰਦ ਮਾਣ ਸਕਦੇ ਆਂਗੇ ਤੇ ਝੀਲ ਦੇ ਕਿਨਾਰੇ ਬੜੇ ਹੀ ਖੂਬਸੂਰਤ ਹਵਾ ਦੇ ਨਜ਼ਾਰੇ ਵਗਦੇ ਨੇਗੇ ਤੇ ਇੱਥੇ ਕਾਫੀ ਲੋਕ ਸ਼ਾਮ ਨੂੰ ਨੇ ਜਿਹੜੇ ਘੁੰਮਣ ਆਉਂਦੇ ਨੇਗੇ। ਸ਼ਾਮ ਨੂੰ ਇਹਦਾ ਨਜ਼ਾਰਾ ਦੇਖਣ ਵਾਲਾ ਹੁੰਦਾ ਹੈਗਾ, ਕਿਉਂਕਿ ਇਸ ਜਗ੍ਹਾ ਤੇ ਜਿਹੜਾ ਹੈਗਾ ਪੰਛੀ ਚਹਿਕਦੇ ਨੇਗੇ, ਹਨਾ, ਹਵਾਵਾਂ ਠੰਡੀ ਠੰਡੀ ਚੱਲਣ। ਸੋ ਇਹ ਨਜ਼ਾਰਾ ਕਦੇ ਵੀ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਹੁੰਦਾ। ਤੁਸੀਂ ਆਓ ਤੇ ਖੁਦ ਇਸ ਚੀਜ਼ ਨੂੰ ਮਹਿਸੂਸ ਕਰੋ।
ਇਹ ਹਰ ਕਦਮ ਨੂੰ ਕਰਦਾ ਹੈਗਾ ਹੌਲਾ ਤੇ ਜਗ੍ਹਾ ਕੇਵਲ ਸੁੰਦਰ ਹੀ ਨਹੀਂ, ਸਗੋਂ ਇੱਕ ਥੈਰੇਪੀ ਵਰਗੀ ਹੈ। ਜਦੋਂ ਤੁਸੀਂ ਵੀ Canberra ਆਓ ਤਾਂ Beijing Garden ਨੂੰ ਦੇਖਣਾ ਕਦੇ ਨਾ ਭੁੱਲਣਾ, ਜਿੱਥੇ ਕੁਦਰਤ, ਕਲਾ, ਸ਼ਾਂਤੀ ਤਿੰਨੇ ਰਹਿੰਦੇ ਨੇਗੇ ਇਕੱਠੇ। ਹਾਂਜੀ, ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।